ਆ ਵੀ ਨਹੀਂ ਸੰਨਾ ਰਹਿੰਦਾ ਆ ਸੰਨੀ ਕੱਪੜੇ ਵਾਲਾ, ਉਧਰੋਂ ਖੇਤ ਦਾ ਕਰਨਾ ਪੈਂਦਾ, ਇਧਰੋਂ ਆਹ ਰਲਾ ਉਹ ਸੰਨੀ ਡੰਗਰ ਪਸ਼ੂ ਸਾਹਮੋ। ਸੀਰੀ ਨੂੰ ਪੁੱਛਿਆ ਦੀ ਆ ਜੱਗੇ ਨੂੰ, ਕੰਜਰ ਦਾ ਕਹਿੰਦਾ ਮੈਂ ਤਾਂ ਸੀਰੇ ਨਹੀਂ ਕਰਦਾ ਹੈਗਾ, ਇੱਥੇ ਟਰਾਲੀਆਂ ਭਰਨ ਜਾਇਆ ਕਰੂੰਗਾ। ਵਧੀਆ ਬੰਦਾ ਦੀ ਆ, ਨਾ ਚੋਰੀ ਕਰਦਾ ਦੀ ਨਾ ਚਪਟਾ ਕਰਦਾ ਦੀ ਆ। ਲੈ ਚੱਲ ਬਾਪੂ ਆਪੇ ਬੰਨ ਦੂਗਾ ਮੈਸਾਂ ਦਾ। ਖੇਤ ਵੀ ਲਾਈਟ ਆ ਰਹੀ ਆ, ਬਾਪੂ ਨੂੰ ਮੈਂ ਕਹਿ ਦਿੰਦੇ ਮੈਸਾਂ ਆਪੇ ਬੰਨ ਦੂਗਾ, ਪਾਣੀ ਖਰਾਬ ਹੋਣ ਲੱਗ ਰਿਹਾ। ਬਾਪੂ ਮੈਸਾਂ ਬੰਨਦੀ, ਮੈਂ ਖੇਤ ਜਾਣਾ, ਲਾਈਟ ਆ ਰਹੀ ਆ।
ਹਾਂ, ਉਹ ਭਾਈ ਮੈਂ ਮੂਸਾ ਨਹੀਂ ਬੰਦਿਆ, ਤੂੰ ਆਪਣਾ ਕੋਈ ਸੀਰੀ ਸੂਰੀ ਪੁੱਛ ਲੈ। ਹੁਣ ਮੈਸਾਂ ਦਾ ਕੋਈ ਖਿੱਚ ਕੇ ਮੇਰੀ ਲੱਤ ਤੋੜ ਕੇ ਕੋਈ ਗੇਰ ਦੂਗੀ ਉੱਥੇ। ਹੁਣ ਨਹੀਂ ਮੈਥੋਂ ਬਣਦਾ, ਸਾਰੀ ਉਮਰ ਨਹੀਂ ਬਣਿਆ ਕਰਦਾ ਬੰਦੇ ਤੋਂ।
ਚੱਲ ਦੇਖਦੇ ਆ ਬਾਪੂ, ਪੁੱਛਦੇ ਆ ਫਿਰ ਕੋਈ।
ਹਾਂ, ਕੋਈ ਪੁੱਛ ਭਾਈ, ਜ਼ਰੂਰ ਪੁੱਛ।
ਹੁਣ ਤਾਂ ਰਿਹਾ ਖੋਇਆ ਮਿਲੂਗਾ ਕੋਈ, ਜੇ ਮਿਲਿਆ ਤਾਂ।
ਚੱਲ ਕੋਈ ਰਿਹਾ ਹੋਇਆ ਦੇਖ ਲੈ, ਹੋਰ ਕੀ, ਆਪਾਂ ਨੇ ਤਾਂ ਕੰਮੇ ਡਾਂਗੇ ਸਾਰਨੇ।
ਚਲੋ ਦੇਖਦੇ ਆ ਫਿਰ।
ਹਾਂ।
ਅੱਜ ਕੱਲ੍ਹ ਦੀਆਂ ਤੀਵੀਆਂ ਨੇ ਤਾਂ ਡੱਕਾ ਨਹੀਂ ਤੋੜਦੀਆਂ, ਪਹਿਲਾਂ ਵਾਲੀਆਂ ਬੁੜੀਆਂ ਹੁੰਦੀਆਂ ਤੇ ਦਿਨ ਰਾਤ ਖੇਤ ਕੰਮ ਕਰਦੀਆਂ ਫਿਰੀ ਜਾਂਦੀਆਂ, ਨਾਲੇ ਡੰਗਰ ਸਾਂਭਦੀਆਂ ਆ ਕੇ। ਤਰਨਾਟ ਓਏ,
ਹਾਂ ਓ ਜੱਟਾ। ਉਹ ਹਾਂ ਬਾਬੇ,
ਦੇਖ ਕੇ ਬੋਲ ਪਿਆ ਕਰਾ।
ਉਹ ਮੈਂ ਦੇਖਿਆ ਨਹੀਂ, ਮੈਂ ਤਾਂ ਆਪਦੀ ਮਸਤੀ 'ਚ ਫਿਰਦਾ ਦੀ।
ਕੀ ਕਰਨ ਲੱਗ ਰਿਹਾ ਦੀ ਇਹ ਤੂੰ?
ਇਹ ਤਾਂ ਬਾਬੇ ਤੈਨੂੰ ਪਤਾ ਕੀ ਹੈ ਨਾ, ਆਏ ਨਹੀਂ ਪਤਾ ਖੜੇ ਪੈਰ ਕਿਹਦਾ ਕੰਡਾ ਕੱਢਣਾ ਪੈ ਜੇ।
ਹੂੰ ਤੂੰ ਚੱਜ ਦੀ ਗੱਲ ਨਾ ਕਦੇ ਕਰਿਆ ਕਰ।
ਉਹ ਬਾਬੇ ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਕੀ ਪਤਾ ਲੱਗਦਾ ਝੋਟਿਆਂ ਨਾਲ ਕਿਹਦਾ ਟੱਕਰ ਹੋ ਜੇ।
ਚੱਲ ਚੰਗਾ, ਚੱਜ ਦੀ ਗੱਲ ਕਰ ਲੈ ਕੋਈ। ਬਹਿ ਜਾ।
ਹਾਂ ਆ ਜਾ ਬਾਬੇ, ਸਾਡੇ ਘਰੇ ਆਇਆ ਤੂੰ, ਆ ਜਾ ਆ ਜਾ, ਬਹਿ ਜਾ। ਹੋਰ ਦੱਸ, ਬਹਿ ਜਾ।
ਹੋਰ ਕੀ ਦੱਸਾਂ, ਬਹਿ ਜਾ ਪਹਿਲਾਂ ਤੂੰ ਵੀ ਬਹਿ ਜਾ।
ਹੋਰ ਬਾਬੇ ਸਿਆਏ ਦੱਸ ਕੀ ਸੇਵਾ ਕਰੀਏ ਤੇਰੀ?
ਉਹ ਲੱਤ ਦਾ ਥੱਲੇ ਧਰ ਲਾ ਸੱਜਰਿਆ।
ਚੱਲ ਹਾਂ, ਤੇਰੀ ਕੀ ਸੇਵਾ ਕਰੀਏ ਫਿਰ?
ਮੈਂ ਤਾਂ ਆਇਆ ਸੀ ਸੀਰ ਵਾਸਤੇ।
ਓ ਬਾਬੇ ਮੇਰੀ ਗੱਲ ਸੁਣ, ਮੇਰਾ ਤਾਂ ਕੋਈ ਮੂਡ ਨਹੀਂ ਸੀਰੀ ਰਲਾਣ ਦਾ ਤੈਨੂੰ।
ਉਹ ਮੈਂ ਥੋੜੀ ਰਲਣਾ ਕੰਜਰਾ, ਉਹ ਤੈਨੂੰ ਪੁੱਛਣਾ ਦੀ ਵੀ ਤੂੰ ਰਲੇਗਾ।
ਹਾਂ ਉਹ ਸੱਚ ਮੈਂ ਐਂ ਕਹਿਣਾ ਵੀ ਊਂ ਮੇਰਾ ਤਾਂ ਕੋਈ ਮੂਡ ਮਾੜ ਨਹੀਂ ਹੈਗਾ ਹਜੇ।
ਹਾਂ ਅੱਛਾ,
ਹਾਂ ਬਾਕੀ ਉਹ ਦੇਖ ਲੈ, ਤੇਰੀ ਮਰਜ਼ੀ ਹੈ।
ਮੇਰੀ ਕੀ ਮਰਜ਼ੀ ਆ, ਤੂੰ ਦੱਸ ਆਪਦੀ ਮਰਜ਼ੀ, ਰਲਣਾ ਕਿ ਨਾ ਰਲਣਾ।
ਹੈ ਲੈ ਸੀਰ ਤਾਂ ਬਾਅਦ ਚ ਕਰਾਂਗੇ, ਪਹਿਲਾਂ ਮੈਨੂੰ ਸਮਾਨ ਫੜਾ ਮੇਰਾ।
ਹੁਣ ਮੈਂ ਸਮਾਨ ਫੜਾਇਆ ਕਰੂੰਗਾ ਤੈਨੂੰ ਜੇ ਸੀਰ ਕਰ ਲਿਆ।
ਆ ਫੜਾਈ ਨਾਲੇ ਸੀਸਾ ਨਾਲੇ ਚੂਗੜਾ ਫੜਾ ਦੇ। ਹਲਾ ਹੁਣ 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 ਦੱਸ।
ਹੁਣ ਕੀ ਦੱਸਾਂ, ਚਾਰ ਗੇਲ ਦੱਸਤਾ ਤੈਨੂੰ ਵੀ ਸੀਰ ਵਾਸਤੇ ਆਇਆ, ਸੀਰ ਕਰ ਲੈ ਆਪਣੇ ਨਾਲ।
ਅੱਛਾ ਸੀਰ ਤਾਂ ਬਾਬੇ ਮੈਂ ਕਰ ਲੂੰਗਾ, ਤੂੰ ਐਂ ਦੱਸ ਮੈਨੂੰ, ਤੂੰ ਮੈਨੂੰ ਪੈਸੇ ਕਿੰਨੇ ਦੇਵੇਂਗਾ?
ਹਾਂ। ਹੂੰ। ਓਏ ਆਪਦੇ ਆਪੇ ਦੇਖ ਲੈ ਕਿੰਨੇ ਕੁ ਲੰਮੇ ਆ ਤੂੰ।
ਲੋਕ ਲੈਂਦੇ ਨੇ, ਦੇਖ ਮੇਰੀ ਗੱਲ ਸੁਣ, ਲੱਖ ਲੱਖ ਰੁਪਈਆ। ਹੁਣ
ਹੁਣ ਐਡਾ ਮੂੰਹ ਟੱਡ ਲੈ ਤਾਂ।
ਤੂੰ ਮੇਰੀ ਗੱਲ ਸੁਣ, ਇਦੋਂ ਵੀ ਵੱਧ ਵੱਧ ਲੈਂਦੇ ਨੇ, ਮੈਂ ਤਾਂ ਤੈਨੂੰ ਫਿਰ ਵੀ ਬਹੁਤ ਘੱਟ ਕਿਹਾ।
ਹਾਂ।
ਮੈਂ ਤੂੰ ਗੱਲ ਪੂਰੀ ਮੇਰੀ ਸੁਣ ਤਾਂ।
ਅੱਛਾ।
ਦੇਖ ਲੋਕ ਲੈਂਦੇ ਨੇ ਲੱਖ ਲੱਖ, ਮੈਂ ਤੇਥੋਂ ਲਊਂਗਾ ਪੰਜਾਹ ਹਜ਼ਾਰ ਰੁਪਈਆ।
ਹਾਂ। ਉਹ ਕਿਵੇਂ?
ਮੇਰੇ ਤੇ ਇੱਕ ਬਿਮਾਰੀ ਐ,
ਕੀ?
ਤੂੰ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦੀ, ਪਰ ਮੈਂ ਇੱਕ ਚੁਗਲੀ ਲਾਉਂਗਾ ਸਾਲ ਦੇ ਵਿੱਚ ਇੱਕ।
ਹਾਂ। ਚੁਗਲੀ ਲਾਵੇਂਗਾ?
ਹਾਂ ਜੱਟ ਜੱਟ ਤਾਂ ਲਾਉਂਦੀ ਲਾਉਂਦਾ,
ਉਹ ਪੈਸੇ ਪੂਰੇ ਲੈ ਲਾ ਤੂੰ ਆਪਦੇ, ਚੁਗਲੀ ਚਾਗਲੀ ਰਹਿਣ ਦੇ ਇਹ ਤੂੰ।
ਤੈਨੂੰ ਨਹੀਂ ਪਤਾ ਤੇਰਾ ਕਿੰਨਾ ਫਾਇਦਾ ਹੁੰਦਾ, ਪੰਜਾਹ ਹਜ਼ਾਰ ਦਾ ਫਾਇਦਾ ਹੁੰਦਾ।
ਇਹ ਵੀ ਗੱਲ ਸਹੀ ਆ ਤੇਰੀ।
ਪਰ ਦੇਖ ਜੱਟ ਇੱਕ ਚੁਗਲੀ ਲਾਊਗਾ ਸਾਲ ਦੇ ਵਿੱਚ ਇੱਕ ਲਾਊਗਾ,
ਚੱਲ ਲਾ ਦੀ, ਕੋਈ ਚੱਕਰ ਨਹੀਂ ਆ, ਕੋਈ ਚੱਕਰ ਨਹੀਂ, ਲਾ ਦੀ ਤੂੰ।
ਕੋਈ ਚੱਕਰ ਨਹੀਂ। ਜਵਾਨ ਤੇ ਰਹੀਂ,
ਮੈਂ ਤਾਂ ਜਵਾਨ ਤੇ ਆ।
ਦੇਖੀ
ਨਹੀਂ ਮਹਾ
ਲਿਖ ਲਿਖਾਓ ਕਰ ਲੈ ਜੇ ਹੁਣ।
ਕਰ ਲਾ।
ਹਾਂ ਆਪਾਂ ਉਹਦੇ ਬਿੱਲੇ ਰਾਮ ਦੇ ਚੱਲਦੇ ਆਂ।
ਠੀਕ ਆ।
ਹੈਂ ਕਦੋਂ ਚੱਲਣਾ ਬੋਲ?
ਆਹੋ, ਕੱਲ ਨੂੰ ਵਗ ਚੱਲਾਂਗੇ ਸਵੇਰੇ ਸਵੇਰੇ।
ਸਵੇਰੇ ਸਵੇਰੇ ਠੀਕ ਹੈ।
ਹਾਂ
ਲਿਖ ਲਖੋ, ਇੱਕ ਚੁਗਲੀ ਲਾਉਂਗਾ, ਪੰਜਾਹ ਹਜ਼ਾਰ ਰੁਪਏ ਲਊਂਗਾ।
ਠੀਕ ਆ, ਚੱਲ ਗੱਲ ਪੱਕੀ ਹੋ ਗਈ ਹੁਣ।
ਠੀਕ ਹੈ? ਹਾਂ ਪੱਕੀ ਹੋ ਗਈ ਸਮਝ, ਜਵਾਨ ਜਵਾਨਾਂ ਦੇ ਸੌਦੇ ਨੇ।
ਚੱਲ ਠੀਕ ਆ, ਚੱਲ ਸਵੇਰੇ ਮਿਲਦੇ ਆ ਫਿਰ।
ਠੀਕ ਹੈ।
ਉਹ ਤਰਨਾਟ,
ਹਾਂ ਉਹ ਸਰਦਾਰਾ, ਉਹ ਹਾਂ ਬਾਬੇ,
ਉਹ ਆ ਜਾਉਣਾ ਮੋੜਨਾ ਬਣ ਕੇ ਹੀ ਮੈਂ ਸਾਂ ਡਰ ਜਾ ਕਰਨੀ ਆ।
ਉਹ ਉਹ ਬਾਬੇ, ਉਹ ਜਦੋਂ ਮੈਂ ਤੇਰੇ ਵਿਹੜੇ 'ਚ ਫਿਰਦਾ ਹੋਇਆ ਨਾ ਲੱਸ ਲੱਸ ਕਰਦਾ, ਤੈਨੂੰ ਕੁੱਤਾ ਰੱਖਣ ਦੀ ਲੋੜ ਨਹੀਂ, ਲੋਕ ਦੂਰੋਂ ਪੁੱਛਿਆ ਕਰਨਗੇ, ਓਏ ਸਰਦਾਰਾ ਆ ਜੀ ਅੰਦਰ।
ਉਹ ਤੂੰ ਚੱਜ ਦੇ ਕੱਪੜੇ ਪਾ ਕੇ ਆ ਜੀ ਕੋਈ ਕੰਮ ਵਾਲੇ।
ਚੱਲ ਚੰਗਾ ਫਿਰ ਮੈਂ ਬਾਬੇ ਇਹੋ ਜਿਹੇ ਪਾ ਕੇ ਆਉਂਗਾ ਜਿਹੜੇ ਮੈਂ ਸ਼ਗਨਾਂ ਵੇਲੇ ਪਾਏ ਤੇ ਮਕਲਾਵਾ ਲਿਆਇਆ ਸੀ ਜਦੋਂ ਮੈਂ, ਉਹ ਤਾਂ ਪਾ ਕੇ ਆ ਜਾ।
ਚੱਲ ਠੀਕ ਆ, ਚੰਗਾ ਫਿਰ। ਹਾਂ ਜੀ,
ਬਸ ਠੀਕ ਹੈ, ਤੂੰ ਜਾ, ਫਿਕਰ ਨਾ ਕਰ। ਹੁਣ ਲਾਲੇ ਦੀ ਹੱਟ ਤੇ ਮਿਲਦੇ ਆ। ਹੈਂ ਠੀਕ ਹੈ।
ਹਾਂ ਸਵੇਰੇ ਮਿਲਦੇ ਆ। ਕਿਹੜਾ ਕੰਮ ਕਰੂਗਾ ਇਹ, ਸੁਰਮੇ ਤੇ ਤਾਂ ਇੰਨਾ ਟਾਈਮ ਲਾ ਦਿੰਦਾ।
ਜੱਟ ਵੀ ਕੀ ਯਾਦ ਰੱਖੂਗਾ ਵੀ ਕਿਸੇ ਨਾਲ ਵਾਹ ਪਿਆ ਦੀ। ਕੰਮ ਦੀ ਆਪਾਂ ਧੱਜੀਆਂ ਉਡਾ ਦਾਂਗੇ, ਧੱਜੀਆਂ ਪੱਕੀਆਂ।
ਮੈਂ ਸੇਠ ਦੀ ਦੁਕਾਨ ਤਾਂ ਬੰਦ ਪਈ ਆ, ਤਰਨਾਟ ਲਿਖਾਣ ਨੂੰ ਕਹਿੰਦਾ ਸੀ ਆ। ਚਲ ਉਰੀ ਆਜੂਗਾ, ਡੀਕ ਲੈਨੇ ਆ ਤੇਨੇ, ਆਊਗਾ ਤਾਂ ਦੁਕਾਨ ਤੀ।
ਓ ਬਾਬੇ, ਕਿਵੇਂ ਬਹਿ ਗਿਆ ਉਰੇ?
ਹਾਂ, ਉਹ ਸੇਠ ਦਾ ਹੈ ਨਹੀਂ ਆ, ਦੁਕਾਨ ਬੰਦ ਪਈ ਆ।
ਹੈ ਨਹੀਂ?
ਹਾਂ,
ਉਹ ਚੱਲ ਛੱਡ ਬਾਬੇ, ਜਵਾਨਾਂ ਦੇ ਸੌਦੇ ਹੁੰਦੇ ਨੇ ਤਾਂ।
ਉਹ ਮੈਨੂੰ ਐ ਦੀ ਮਾਂ ਚੱਲ ਕਰਾ ਲੈਂਦੇ ਲਿਖ ਲਿਖਾਈ।
ਉਹ ਕੁਛ ਨਹੀਂ ਹੁੰਦਾ, ਜਵਾਨਾਂ ਦੇ ਸੌਦੇ ਨੇ, ਤੂੰ ਮੈਨੂੰ ਪੈਸੇ ਦੇ ਚੱਲ। ਬਸ ਉਹ ਗੱਲ ਯਾਦ ਰੱਖੀ ਜਿਹੜੀ ਮੈਂ ਤੈਨੂੰ ਕਹੀ ਹੈ ਵੀ ਇੱਕ ਚੁਗਲੀ ਲਾਉਂਗਾ ਸਾਲ 'ਚ।
ਚੱਲ ਠੀਕ ਠੀਕ ਆ,
ਆਹ ਗੱਲ ਯਾਦ ਰੱਖਣੀ ਤੇ ਕੁਛ ਨਹੀਂ ਯਾਦ ਰੱਖਣਾ ਹੋਰ, ਠੀਕ ਹੈ?
ਠੀਕ ਆ, ਠੀਕ ਆ।
ਹਾਂ, ਹੁਣ ਦੱਸ ਕਿਵੇਂ ਕਰਨਾ, ਸਮਝਿਆ? ਮੈਂ ਰਲ ਗਿਆ ਤੇਰੇ ਨਾਲ।
ਚੱਲ ਐਂ ਕਰੀ ਫਿਰ, ਖੇਤ ਆ ਜੀ ਚੰਗਾ, ਮੈਂ ਚੱਲਿਆ ਖੇਤ ਨੂੰ।
ਅੱਛਾ, ਫਿਰ ਮੈਂ ਤੁਰਕੀ ਆਵਾਂ?
ਹਾਂ, ਸਾਈਕਲ ਚੱਕ ਲਈ ਕਰੋ।
ਅੱਛਾ, ਸਾਈਕਲ ਚੱਕ ਕੇ ਸਿੱਧਾ ਖੇਤ ਆ ਜਾ, ਜਿਹੜਾ ਹਮੀਰਗੜ੍ਹ ਵਾਲੇ ਪਾਸੇ ਹੈ, ਠੀਕ ਹੈ?
ਹਾਂ, ਖੇਤ ਨੂੰ ਆ ਜੀ। ਹਾਂ, ਖੇਤ ਆ ਜੀ। ਹਾਂ ਹਾਂ, ਉਧਰਲੇ ਪਾਸੇ ਜਿਹੜਾ। ਠੀਕ ਆ, ਮੈਂ ਜਾਣਾ ਮੋਟਰਸਾਈਕਲ ਤੇ।
ਫਿਰ ਤੂੰ ਕਾਹਤੇ ਜਾਵੇਂਗਾ? ਅੱਛਾ ਠੀਕ ਹੈ, ਬਸ ਠੀਕ ਹੈ, ਚੰਗਾ।
ਹਾਂ, ਪਹੁੰਚ ਜੀ ਟਾਈਮ ਨਾਲ ਚੰਗਾ ਸ਼ੇਰਾ। ਇਹੋ ਜਿਹਾ ਨਕੰਮਾ ਬੰਦਾ ਰਲਾਇਆ, ਐ ਨੀ ਵੀ ਤੜਕੀ ਸੰਦੇਹਾ ਖੇਤ ਆ ਜਾ, ਉੱਥੇ ਹੀ ਬੈਠਾ ਸੁਰਮਾ ਪਾਈ ਜਾਂਦਾ ਘਰੇ। ਤਪਾ ਲੈਣੀ ਤਾਂ ਕੋਈ ਚੰਗਾ ਬੰਦਾ ਮਿਲ ਜਾਂਦਾ, ਸੰਦੇਹਾ ਆ ਜਾ ਕਰਦਾ ਖੇਤ। ਉਹ ਆਂਦਾ ਚੌਧਰੀ ਤੁਰਿਆ, ਅਠਾਰਾਂ ਟਾਇਰੇ ਟਰਾਲੇ ਵਾਂਗੂ ਧੂੜਾਂ ਪੱਟਦਾ। ਉਹ ਤੁਰਿਆ,
ਸਤਿ ਸ੍ਰੀ ਅਕਾਲ ਬਾਬਾ।
ਉਹ ਕੰਜਰ ਦੇ ਪੁੱਤਾ, ਥੱਲੇ ਦਾ ਦੇਖ ਲੈ, ਘੋਪ ਮਾਰੀ, ਇੰਨਾ ਕੁ ਦਾ ਦੇਖ ਲਿਆ ਕਰ।
ਲੈ, ਮੈਂ ਕੀ ਕਰੇ ਤੇਰੇ?
ਆ ਕੇ ਬਾਰਾਂ ਵਜੇ
ਮੈਂ ਕਰਤਾ ਕੀ?
ਆ ਘੋਪ ਗੱਡਦੀ ਪੈਰ 'ਚ,
ਮੈਂ ਤਾਂ ਮਿੱਟੀ 'ਚ ਗੱਡੀ, ਹੁਣ ਮਿੱਟੀ 'ਚ ਵੀ ਦੁੱਖ ਲੱਗਦਾ।
ਮਿੱਟੀ 'ਚ ਗੱਡੀ ਇੱਥੇ ਪੈਰ ਤੇ ਜਿੱਥੇ ਪਹਿਲਾਂ ਗੱਡੀ ਦੀ ਤੇ
ਪੈਰ ਤੇ ਪੈਰ ਪਰਾਂ ਕਰ ਲੈਂਦਾ ਬਾਬੇ ਤੂੰ।
ਸੰਦੇਹਾ ਆ ਜਾ ਕਰਨ ਵਾਲੇ ਕੰਮ ਤੇ।
ਤੂੰ ਹੁਣ ਦੱਸ, ਸੂਰਜ ਦਾ ਹਜੇ ਹੁਣ ਚੜਿਆ
ਹੁਣ ਚੜਿਆ, ਬਾਰਾਂ ਵੱਜ ਰਹੇ ਨੇ, ਕਿਉਂ ਕਹਿ ਲਿਆ ਕਹੀ ਚੱਕ ਚੱਲ ਗੁੱਡ।
ਕਹੀ ਲਿਆ। ਮੇਰੀ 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 ਗੱਲ ਸੁਣ ਬਾਬਾ, ਰੋਬ ਨਾ ਮਾਰੀ ਮੇਰੇ ਤੇ।
ਉੱਥੇ ਹੀ ਬੈਠਾ ਪਾਈ ਜਾਂਦਾ ਸੁਰਮਾ। ਹਾਂ, ਕੀ ਕਰੇਂਗਾ ਤੂੰ ਫਿਰ?
ਹਾਂ, ਫਿਰ ਤੈਨੂੰ ਪਤਾ ਹੀ ਹੈ,
ਚੱਲ ਕਹੀ ਚੱਕ ਲੈ ਚੰਗਾ, ਚੱਕ ਲੈ ਚੱਕ ਲੈ ਚੱਕ ਲੈ।
ਮਹਾ ਧੱਕੇ ਜਨਾ ਮਾਰ ਤੂੰ। ਹੂੰ ਬੋਲ ਕਿੱਥੋਂ ਗੁੱਟਣਾ?
ਆ ਗੁੱਡ ਦੇ ਮੇਰੇ ਮਗਰੋਂ ਗੁੱਡਿਆ ਹੋਇਆ, ਅੱਗਿਓਂ ਗੁੱਡਣਾ ਅੱਗਿਓਂ,
ਅੱਛਾ, ਨਾਲੇ ਕਹਿੰਦਾ ਮੰਗਰੋਂ ਗੁੱਟਦੇ।
ਫਿਰ ਇਹ ਗੁੱਡਿਆ ਹੋਇਆ ਗੁੱਡੇਗਾ।
ਮੈਂ ਤਾਂ ਆਪਦੀ ਆ ਡੋਲੀ ਚ ਗੁੱਡ ਲੱਗੂ ਐ, ਮੈਂ ਤਾਂ ਐ ਜਾਊਂ।
ਓਏ ਇੱਧਰ ਜਾਣਾ, ਇੱਧਰ ਇੱਧਰ ਜਾਣਾ ਸਿੱਧਾ, ਇੱਧਰ ਕਰ ਮੂੰਹ।
ਇੱਧਰ ਬਾਬੇ ਤੂੰ ਬਹਿ ਹੋਇਆ, ਐ ਨਹੀਂ ਬੰਦਾ ਜਾ ਸਕਦਾ। ਆ ਮੇਰੀ ਗੱਲ ਸੁਣ, ਆਪਾਂ ਨੇ ਗੁੱਡਣੀ ਨੇ, ਜਿਵੇਂ ਮਰਜ਼ੀ ਗੁੱਡ ਲੈ।
ਹਾਂ ਚੱਲ ਗੁੱਡ ਲਾ, ਜਿਵੇਂ ਜੀ ਕਰਦਾ ਉਵੇਂ ਗੁੱਡ ਲਾ, ਗੁੱਡ ਲਾ।
ਬਾਬੇ, ਤੇਰੇ ਵਰਗੇ ਮੈਨੂੰ ਬਹੁਤ ਟੱਕਰਦੇ ਨੇ।
ਹਾਂ, ਉਹ ਕੀ ਬੋਲਦਾ ਤੂੰ?
ਇਹ ਤਾਂ ਮੈਂ ਤੇਰੇ ਲਿਹਾਜ਼ ਕਰਦਾ ਵੀ ਚੱਲ ਗਵਾਂਢ ਮੱਥਾ ਨਾ ਚਾਹੁੰਦਾ ਤਾਂ ਮੈਂ ਤਾਂ ਗੱਲਾਂ ਦੱਸਦਾ ਤੈਨੂੰ ਇੱਕ ਵੀ ਰੋਹ ਬਹੁਤਾ ਹੁੰਦਾ ਸਾਡਾ।
ਚਾਹੁੰਦਾ ਕੀ ਆ ਤੂੰ ਫਿਰ? ਅੱਛਾ, ਚੱਲ ਕੰਮ ਕਰ ਲਾ।
ਹਾਂ, ਕੰਮ ਕਰਨ ਵਾਸਤੇ ਆਏ ਤੇਰੇ ਮੈਂ।
ਕੰਮ ਵਾਲੇ ਲੱਛਣ ਤਾਂ ਕੋਈ ਨਹੀਂ ਲੱਗਦੇ, ਜਿਵੇਂ ਤੂੰ ਐਂ ਤਿਆਰ ਬਿਆਰ ਹੋ ਕੇ ਆਣਾ ਹੁੰਦਾ ਨਾ, ਐਂ ਬੰਦਾ ਕੰਮ ਥੋੜੀ ਕਰਦਾ ਹੁੰਦਾ।
ਵਾਹ ਓਏ ਬਾਬੇ, ਇੱਕ ਖਾਣਾ ਹੀ ਜਾਊਗਾ ਜੱਟ ਨਾਲ ਤੇ ਇੱਕ ਪਹਿਨਣਾ।
ਅੱਛਾ, ਕੰਮ ਨਾ ਕਰੀਓ, ਡੱਕਾ ਤੋੜੀਓ ਨਾ, ਹਨਾ।
ਹਾਂ, ਹੁਣ ਤੇਰੇ ਨਾਲ ਕਰਾਉਣ ਨਹੀਂ ਲੱਗ ਰਿਹਾ ਮੈਂ।
ਚੱਲ ਆ ਜਾ, ਜਾ ਚੰਗਾ,
ਆ ਜਾ ਆ ਜਾ, ਨਾਲੇ ਹੋਰ ਹੁਣ ਤਿੰਨ ਤਿੰਨ ਚਾਰ ਘੰਟੇ ਹੋ ਗਏ, ਤੁਹਾਡੀ ਇੱਕ ਬਿੰਦ ਨਹੀਂ ਟਿਕਣ ਦਿੱਤਾ।
ਦੁਪਹਿਰਾ ਹੋ ਗਿਆ।
ਪਾਣੀ ਵੀ ਉਰੀ ਲਿਆਣਾ
ਉਹ ਚੱਲ ਆ ਗੁੱਡਲਾ ਥੋੜਾ ਜਿਹਾ ਰਹਿ ਗਿਆ ਯਾਰ, ਗੁੱਟ ਕੇ ਚੱਲਦੇ ਆਪਾਂ। ਤੂੰ ਚਾਹ ਲਿਆਈ, ਮੈਂ ਉੱਥੇ ਬਹਿ ਜਾਊਂਗਾ, ਦਮ ਲੈ ਲੂੰਗਾ ਇਤਨੇ।
ਫਿਰ ਚੱਲ ਲੈ ਆਣਾ ਮੈਂ।
ਚੱਲ ਲਿਆ ਚੰਗਾ, ਲਿਆ, ਫੇਰ ਗੁੱਟ ਲਾਂਗੇ, ਫੇਰ ਗੁੱਟ ਲਾਂਗੇ।
ਹੈਂ,
ਚੱਲ ਲਿਆ ਚਾਹ ਕਰ, ਮੈਂ ਆਰਾਮ ਕਰਦਾ ਉੱਥੇ।
ਹੁਣ ਤੂੰ ਕਿੱਥੇ ਜਾਣਾ? ਅੱਛਾ, ਮੈਂ ਜਾ ਲਿਆ ਮੈਂ।
ਹਾਂ, ਤੂੰ ਚਾਹ ਲਿਆ।
ਲੈ, ਮੈਨੂੰ ਟਾਈਮ ਵੀ ਲੱਗ ਸਕਦਾ,
ਹੁਣ ਕਹੀ ਤਾਂ ਲੈ ਜਾ ਕੋਠੇ ਤੱਕ।
ਮੈਂ ਤਾਂ ਉੱਥੋਂ ਆਪਣੀ ਗੰਧਿਆਲੀ ਲੈ ਕੇ ਜਾਊਂਗਾ। ਅੰਬਾ ਜੀ, ਅੰਬਾ, ਅੰਬਾ ਜੀ, ਅੰਬਾ,
ਹਾਂ ਵੇ ਜੈ ਖਾਣੀ ਦਾ ਕਿਉਂ ਸਿਖਰ ਦੁਪਹਿਰੇ ਖੱਪ ਪਾਇਆ, ਕੀ ਹੋਇਆ ਤੈਨੂੰ?
ਮੈਂ ਤਾਂ ਜੀ ਚਾਹ ਲੈਣ ਆਇਆ।
ਅੱਛਾ, ਕੋਈ ਨਹੀਂ, ਬਣਾਉਣੀ ਹੈ ਚਾਹ।
ਨਾਲੇ ਐ ਕਰਿਓ ਜੀ,
ਹਾਂ
ਉਹ ਪਤਾ ਕੀ ਆ, ਮੇਰੇ ਬਾਬਾ ਜੀ ਦੇ ਖੁਰਕ ਲੱਗ ਰਹੀ ਬਹੁਤ, ਐ ਲੱਗ ਰਿਹਾ ਪਿੰਡਾ ਚੇੜਨਾ ਉਹਦਾ।
ਹਾਂ,
ਤੁਹਾਨੂੰ ਨਹੀਂ ਦੱਸਦਾ ਹੈਗਾ ਉਹ ਸੰਗ ਦਾ, ਉਹ ਤਾਂ ਬਹੁਤ ਐਡੇ ਐਡੇ ਦਾ ਪਿਲਕਰੇ ਹੋ ਰਹੇ ਨੇ ਉਹਦੇ।
ਉਹੀ ਮਾਰੀ ਜਾਣਾ, ਮੈਨੂੰ ਪਤਾ ਨਾ ਲੱਗੇ।
ਨਾ ਜੀ, ਤੁਹਾਨੂੰ ਸੰਗ ਦਾ ਨਹੀਂ ਦੱਸਦਾ, ਤਾਂ ਬਹੁਤ ਜੱਜ ਦਾ ਬਹੁਤ ਤੰਗ ਹੈ। ਉੱਥੇ ਮਿਰਚਾਂ ਦਾ ਕਿਸਰ ਲੱਗ ਰਿਹਾ, ਤੂੰ ਹੀ ਅੱਗ ਸਹਿਣ ਲੱਗ ਰਿਹਾ।
ਫਿਰ ਮੈਂ ਕੀ ਕਰਾਂ ਹੁਣ, ਫਿਰ ਕੀ ਹੱਲ ਆ ਉਹਦਾ?
ਤੁਸੀਂ ਐਂ ਕਰਿਓ, ਮੈਂ ਆਂਦਾ ਆਂਦਾ ਬਾਬੇ ਅੱਖ ਮਟੱਕੇ ਲਵੇ ਗਿਆ ਤੀ।
ਅੱਛਾ
ਹਾਂ, ਤੇ ਤੁਸੀਂ ਮਤਲਬ ਇੱਕ ਤਾਂ ਚਾਹ ਹੁਣ ਦੇ ਦਿਓ ਤੁਸੀਂ ਬਣਾ ਕੇ, ਮੈਂ ਲੈ ਜਾਊਂਗਾ।
ਅੱਛਾ,
ਫੇਰ ਤੁਸੀਂ ਜਦੋਂ ਚਾਰ ਵਜੇ ਚਾਹ ਬਣਾ ਕੇ ਲਿਆਉਂਗੇ, ਜਾਣ ਸਾਰ ਬਿਨਾਂ ਪੁੱਛੇ ਪੂਰੇ ਚਾਰ ਵਜੇ ਉਹਨਾਂ ਦਾ ਹੱਥ ਫੜ ਕੇ ਜੀਭ ਲਾ ਦਿਓ, ਉਹਨਾਂ ਦੀ ਖੁਰਕ ਠੀਕ ਹੋ ਜਾਊਗੀ।
ਪੱਕਾ ਠੀਕ ਹੋ ਜੂ?
ਹਾਂ ਜੀ ਹਾਂ, ਪੱਕਾ ਜੀ, ਬਾਬੇ ਦੀ ਗਰੰਟੀ ਹੈ ਜੀ। ਹਾਂ ਨਾ,
ਅੱਛਾ, ਚੱਲ ਕੋਈ ਨਹੀਂ, ਫਿਰ ਇਹ ਤਾਂ ਕਰ ਦੂੰਗੀ ਜੇ ਉਹ ਠੀਕ ਹੋ ਜਾਣਗੇ।
ਹਾਂ ਜੀ ਹਾਂ ਹਾਂ, ਇਹ ਜ਼ਰੂਰ ਕਰਿਓ।
ਠੀਕ ਆ, ਚੱਲ ਤੂੰ ਬਹਿ ਜਾ ਇੱਥੇ, ਮੈਂ ਚਾਹ ਬਣਾ ਕੇ ਦਿੰਨੀ ਆ।
ਚੰਗਾ ਜੀ।
ਅੰਬੋ ਜੀ, ਚਾਹ ਪੂਰੀ ਘੈਂਟ ਬਣਾ ਦਿਓ।
ਹਾਂ। ਅੱਛਾ।
ਹਾਂ, ਪੱਤੀ ਠੋਕ ਕੇ, ਮਿੱਠਾ ਰੋਕ ਕੇ।
ਚੰਗਾ, ਕੋਈ ਨਹੀਂ, ਬਣਾ ਦੂੰਗੀ। ਬਾਹਲਾ ਬੋਲਦਾ ਤੂੰ ਤਾਂ।
ਲੈ ਬੋਲਣ ਨੂੰ ਮੈਂ ਜੈਸਾ ਲਾਊਡ ਸਪੀਕਰ ਆ?
ਹੋਰ ਕੀ ਹੈ, ਲਾਊਡ ਸਪੀਕਰ ਤਾਂ ਹੈਗਾ, ਦਿਮਾਗ ਬਾਹਲਾ ਖਾਣਾ।
ਹੁਣ ਬੰਦੇ ਨੂੰ ਬੋਲਣਾ ਵੀ ਨਹੀਂ ਹੁੰਦਾ।
ਬਾਹਲਾ ਨਹੀਂ, ਇੰਨਾ ਨਹੀਂ ਬੋਲੀਦਾ ਹੁੰਦਾ।
ਉਹੀ ਤੁਸੀਂ ਤਾਂ ਬਾਹਲੇ ਲੱਗਦੇ ਹੋ ਮੇਰੇ ਤੇ। ਉੱਥੇ ਬਾਬਾ ਨਹੀਂ ਟਿਕਦਾ, ਉਰੇ ਤੁਸੀਂ ਨਹੀਂ ਮਾੜਾ ਮੋਟਾ ਪਿਆਰ ਨਾਲ ਬੋਲਦੇ। ਅੰਬਾ ਜੀ, ਮੇਰੇ ਬਾਬੇ ਦੇ ਅੱਖ ਵਰਗੀ ਚਾਹ ਬਣਾ ਦਿਓ, ਲਾਲ ਹੋ ਗਈ ਜੱਟ ਦੀ ਅੱਜ ਅੱਖ।
ਹਾਂ। ਤਾਂ ਜਾਣਾ ਤੇਰੀ ਅੱਖ ਵਰਗੀ ਨਾ ਬਣਾਦਾ, ਮਣ ਮਣ ਸੁਰਮਾ ਪਾ ਰੱਖਿਆਗਾ।
ਹੋਰ ਤੁਹਾਨੂੰ ਤਾਂ ਮੇਰੀਆਂ ਅੱਖਾਂ ਰੜਕਦੀਆਂ ਨੇ, ਸਾਰਾ ਦਿਨ ਨੀਤ ਡੇਗੀ ਰੱਖਦੀਆਂ ਨੇ ਮੇਰੀ ਅੱਖ ਤੇ।
ਬਸ ਬਾਹਲਾ ਬੋਲਦਾ।
ਵੀ ਦੱਸ ਸੁਰਮੇ ਹੀ ਪਾਣਾ, ਪੈਸੇ ਆਪਦੇ ਲਾਣਾ, ਕਿਸੇ ਦੇ ਲਾਣਾ ਮੈਂ?
ਆ ਲੈ ਜਾ ਚਾ, ਛੇਤੀ ਵਗ ਜੀ, ਇੱਥੇ ਨਾ ਚਾਰ ਵਜੇ ਦੀ।
ਅੰਬਾ ਜੀ, ਮੜੇ ਖੜਾ ਕਰਿਓ।
ਮਰ ਕੰਨ ਤੇ ਢਹਿ ਜਾਣਾ।
ਜਮੀ ਨਹੀਂ ਸੁਭਾਅ ਹੈਗਾ ਬਾਬਾ, ਪਤਾ ਨਹੀਂ ਕਿਵੇਂ ਚੱਲਦਾ ਇਹਨੂੰ। ਅੰਬਾ ਜੀ, ਚਾਰ ਵਜੇ ਆ ਜਿਓ ਯਾਦ ਕਰਕੇ।
ਹਾਂ। ਕੋਈ ਨਹੀਂ ਜ਼ਿਆਦਾ ਮੇਰੇ, ਤੂੰ ਵਗ ਜਾ ਟਾਈਮ ਨਾਲ।
ਬੋਲੇ ਭਾਈ, ਖੇਤ ਜਾਂਦੇ ਜਾਂਦੇ ਚਾਹ ਠੰਡੀ ਹੋ ਜੂਗੀ, ਨਾਲੇ ਮੈਂ ਪਿਆ ਨਾ ਜੱਟ ਨੂੰ ਬੁੱਕਣਾ। ਯਾਦ ਹੈ ਮੇਰੇ ਜਦੋਂ ਥੱਪੜ ਮਾਰਿਆ ਤੀ, ਐ ਭੁੱਲਦਾ ਥੋੜੀ ਆ ਮੈਂ। ਪੱਤੀ ਪਈ ਐ। ਮੈਂ ਤਾਂ ਕਹਿੰਦਾ ਤੀ ਵੀ ਚੱਲ ਕਾਹਨੂੰ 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 ਛੇ ਮਹੀਨੇ ਠਹਿਰ ਕੇ ਚੁਗਲੀ ਲਾ ਦਾਂਗੇ, ਪਰ ਜੱਟ ਲਵਾ ਕੇ ਹਟੂਗਾ। ਜੇ ਅੱਜ ਪੂੰਛ ਨਾ ਚਕਾਈ ਨਾ ਤੇਰੀ ਜੱਟਾ, ਤੂੰ ਕੀ ਜਾਣੇਗਾ ਵੀ ਤਰਨਾਟ ਨਾਲ ਬਾਹ ਪਿਆ ਤੀ। ਇੰਨੀ ਫਿਰ ਲੈ ਜਾਂਗੇ ਆਂਦੇ ਜਾਂਦੇ।
ਬਾਬੇ, ਓ ਓ ਬਾਬੇ, ਉਹ ਲੜਤਾ ਅੰਬੋ ਦੇ ਗਿਆ ਕੁਛ।
ਉਹ ਕੀ ਲੜ ਗਿਆ ਤੇਰੇ? ਅੰਬੋ ਦੇ ਲੜ ਗਿਆ? ਕਿਹੜੀ ਅੰਬੋ ਦੇ?
ਹਾਂ ਤੇ ਉਹ ਤੇਰੀ ਅੰਬੋ ਦੇ।
ਮੇਰੀ ਅੰਬੋ ਕਿਹੜੀ ਆ?
ਹੋਰ ਉਹ ਜਿਹੜੀ ਘਰੇ ਹੈ।
ਉਹ ਤੇਰੀ ਅੰਬੋ ਆਹੋ ਮੇਰੀ ਘਰ ਵਾਲੀ ਆ।
ਆ ਚੱਲ, ਇਹਦੇ ਤਾਂ ਕਿਸੇ ਦੀ ਲਾਲਚ ਹੈ ਕ- ਉਹਦੇ ਤਾਂ ਕੁਛ ਲੜ ਗਿਆ। ਉਹ ਤਾਂ ਬਾਬੇ ਪਤਾ ਕੀ ਹੈ, ਜਦੋਂ ਮੈਂ ਉਹਨੂੰ ਮੈਂ ਕਿਹਾ ਵੀ ਅੰਬੋ ਬਾਬੇ ਨੇ ਚਾਹ ਮੰਗਾਈ ਹੈ, ਉਹ ਤਾਂ ਕਹਿੰਦੀ ਆ ਮੇਰੇ ਦਾ ਬੁੜਕਾ ਵੱਢ ਲਿਆ ਹੁੰਦਾ ਬਾਬੇ, ਮੇਰੇ ਦਾ ਡਰਦੇ ਦਾ ਮੂੰਹ ਤੇ ਲਿਕੜ ਗਿਆ, ਮੈਂ ਤਾਂ ਭੱਜ ਲਿਆ ਉਹਦੀ ਜਾਨ ਬਚਾ ਕੇ।
ਹਾਂ,
ਹੁਣ ਉਹ ਐਂ ਕਰਦੀ ਆਂਦੀ ਤੀ, ਕਹਿੰਦੀ ਤੇ- ਤੇਰੇ ਬਾਬੇ ਨੂੰ ਖਾਊਂਗੀ, ਤੂੰ ਤਾਂ ਬਚ ਗਿਆ। ਹੁਣ ਉਹ ਮੈਨੂੰ ਲੱਗਦਾ ਖੇਤ ਆਊਗੀ। ਬਾਬੇ ਬਚ ਲੈ ਜੇ ਬਚਣਾ ਹੈ।
ਓਰੇ ਬਹਿ ਜਾ ਬਹਿ ਜਾ ਬਹਿ ਜਾ, ਕੁਛ ਨਹੀਂ ਹੋਇਆ ਕਿਸੇ ਨੂੰ, ਬਹਿ ਜਾ, ਐ ਨਹੀਂ ਕੋਈ ਹਲਕਦਾ ਹੁੰਦਾ।
ਬੇ ਬਾਬੇ ਬੈਠ, ਉਹ ਬੈਠਣ ਦਾ ਟਾਈਮ ਕਿੱਥੇ, ਬੈਠਣ ਦਾ ਟਾਈਮ ਕਿੱਥੇ, ਤੂੰ ਬਚ ਲੈ ਜੇ ਬਚਣਾ ਹੈ।
ਹਾਂ,
ਏਦੂ ਦਾ ਬਾਬੇ ਤੂੰ ਨਹਿਰ 'ਚ ਛਾਲ ਮਾਰ ਜਾ, ਜੇ ਅੰਬੋ ਨੇ ਅੱਧ ਪਚੱਧਾ ਖਾਊਗੀ ਯਾਰ, ਤੜਫ ਕੇ ਮਰੇਗਾ, ਦੇਖ ਲੈ।
ਕਿਉਂ ਕੰਮ ਤੋਂ ਟਲਦਾ, ਇਹ ਜਿਹੇ ਲੱਛਣ ਕਰਦਾ ਤੂੰ?
ਚੰਗਾ ਚੰਗਾ, ਤੈਨੂੰ ਤਾਂ ਲੱਗਦਾ ਮੈਂ ਕੰਮ ਤੋਂ ਟਲਦਾ।
ਹੋਰ ਕੀ ਕਰਦਾ?
ਹਾਂ ਚੰਗਾ, ਕੋਈ ਨਹੀਂ, ਲੈ ਲੈ ਹੁਣੇ ਆਂਦੀ ਹੋਊਗੀ।
ਆਂਦੀ ਹੋਊਗੀ, ਐ ਨਹੀਂ ਕੋਈ ਹਲਕਦਾ ਹੁੰਦਾ, ਐ ਨਹੀਂ ਕੋਈ ਹਲਕਦਾ ਹੁੰਦਾ।
ਹਾਂ ਮੈਨੂੰ ਹੈ ਮੈਨੂੰ ਲੈ- ਤੂੰ- ਤੂੰ ਉਹਦੀ ਸਪੀਡ ਹੈ ਬਹੁਤ ਹੈ, ਮਸਾਂ ਬਚ ਕੇ ਮੈਂ ਦੂਜੇ ਰਾਹ ਪੈ ਗਿਆ ਹੈ।
ਚੱਲ ਆ ਆ ਜਾ, ਆ ਜਾਣ ਦੇ ਚੰਗਾ, ਆ ਜਾਣ ਦੇ ਚੰਗਾ।
ਲੈ ਚੰਗਾ, ਮੈਂ ਤਾਂ ਜਾਨਾ, ਲੈ ਬਚ- ਹਜੇ ਵੀ ਬਚ ਜਾ ਹੈ।
ਓਏ ਵਗ ਜਾ, ਜਾ ਵਗ ਜਾ ਜਿੱਥੇ ਜਾਣਾ, ਜਾ ਵਗ ਜਾ।
ਲੈ ਮੈਂ ਤਾਂ ਬ- ਓ ਮੰਨ ਲੈ ਮੇਰੀ ਗੱਲ, ਫੇਰ ਕਹੇਗਾ ਕਿਸੇ ਬੰਦੇ ਨਾਲ ਵਾਹ ਪਿਆ ਤੀ।
ਓ ਵਗ ਜਾ ਪਣੋਈਆ, ਵਗ ਜਾ ਹੁਣ, ਕਿੱਥੇ ਜਾਣਾ ਤੂੰ?
ਚੰਗਾ ਚੰਗਾ, ਲੈ ਮਾਰ ਮਾਰ ਕੁੱਤੇ ਦੀ ਮੌਤ, ਮਾਰ ਮਾਰ ਕੁੱਤੇ ਦੀ ਮੌਤ।
ਮੈਂ ਤਾਂ ਆਰਾਮ ਕਰਦਾ ਘੰਟਾ।
ਮੈਨੂੰ ਕੀ, ਮੈਨੂੰ ਕੀ, ਮੈਂ ਤਾਂ ਸੁਨੇਹਾ ਲਾਣ ਦੀ ਲਾਤਾ।
ਲੈ ਕੰਮ ਤੋਂ ਟਲਦਾ ਕੀ ਲੱਛਣ ਕਰਦਾ, ਐ ਵੀ ਕੋਈ ਬੰਦਾ ਹਲਕ ਜਾਂਦਾ ਹੁੰਦਾ। ਚੱਲ ਆਰਾਮ ਹੀ ਕਰਦੇ ਆ ਯਾਰ, ਤੜਕੇ ਕੁੱਟਾਂਗੇ ਮਿਰਚਾਂ ਦਾ, ਦੋ ਘੰਟੇ ਆਰਾਮ ਕਰ।
ਓ ਮੁੰਡਿਆ, ਸਮਾਰ ਕੇ ਰਲਾ ਸੰਨੀ ਨੂੰ।
ਫਿਰ ਤੂੰ ਰਲਾਇਆ ਕਿ ਤੈਨੂੰ ਕਿਹਾ ਤਾਂ ਹੈਗਾ ਸੀ ਮੈਨੂੰ ਰਲਾਣੀ ਨਹੀਂ ਆਉਂਦੀ।
ਦੇਖ ਲੈ, ਦੇਖ ਲੈ ਕੀ ਲੱਛਣ ਕਰਦਾ, ਕਿੱਡੇ ਕਿੱਡੇ ਪਏ ਨੇ ਗੱਪੜ, ਸਮਾਰ ਕੇ ਮਾਰ ਲੈ ਹੱਥ।
ਮੈਨੂੰ ਨਹੀਂ ਪਤਾ ਹੁਣ ਮੈਂ ਮੇਰੇ ਤਾਂ ਜਿਹੀ ਜੀ ਰਲੂਗੀ ਉਹੀ ਜੀ ਰਲਾਉਂਗਾ। ਤੂੰ ਰਲਾਇਆ ਕਿ ਫਿਰ ਜਿੰਨਾ ਮਰਜ਼ੀ ਕੰਮ ਕਰ ਦੋ, ਜਮੀ ਨਹੀਂ ਆਇਆ ਕਰਦਾ।
ਉਹ ਤੈਨੂੰ ਦੁਕਾਨ ਕਾਦੀ ਕਰਾਤੀ ਕੀੜੇ ਮਾਰ ਦਵਾਈਆਂ ਦੀ? ਤੂੰ ਤਾਂ ਬਾਣੀਏ ਬਣ ਗਿਆ ਜਮਾ।
ਜਾਂ ਫਿਰ ਤੂੰ ਰਲਾ ਲੈ, ਮੇਰੇ ਤੋਂ ਨੀ ਰਲਦੀ ਹੈਗੀ।
ਦੇਖ ਲੈ ਕਿਵੇਂ ਭੀਸਰਿਆ ਫਿਰਦਾ ਹੈ।
ਜਰ ਲਾ ਲੈ ਜਾ ਕੇ ਆਪਦੀ।
ਹੁਣ ਇਹ ਉਮਰ 'ਚ ਮੈਂ ਸੰਨੀ ਲੜਾਉਂ?
ਪਹਿਲਾਂ ਕੀ ਜੇਈ ਲੱਗਿਆ ਹੋਇਆ ਸੀ ਤੂੰ?
ਦੇਖ ਲੈ ਕਿੱਡੇ ਕਿੱਡੇ ਮਿਹਣੇ ਮਾਰਦੇ ਨੇ। ਜੇ ਲੱਗਿਆ ਹੁੰਦਾ ਫੇਰ ਕਿਹੜਾ ਕੁਰਸੀ ਤੇ ਬਿਠਾ ਦਿੰਦੇ।
ਓ ਤੁਹਾਡੀ ਕੁੜੀ ਦਾ ਮਾਰਤੀ, ਓ ਪਤੰਦਰੋ ਤੁਹਾਡੀ ਕੁੜੀ ਦਾ ਮਾਰਤੀ ਸਰਦਾਰੋ, ਉਹ ਤਾਂ ਮਾਰਤੀ ਹੋਣੀ ਮੈਨੂੰ ਲੱਗਦਾ ਹੁਣ ਤੱਕ। ਹੈ ਸਰਦਾਰਾ,
ਕਿਹੜਾ ਪੂਛੜੇ ਨੂੰ ਅੱਗ ਲਾਈ ਜਾਂਦਾ ਹੈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓ ਸਰਦਾਰਾ, ਓ ਸਰਦਾਰਾ, ਛੋਟੀ ਕੁੜੀ ਦਾ ਮੈਨੂੰ ਲੱਗਦਾ ਮਾਰਤੀ ਬਾਬੇ ਨੇ।
ਹਾਂ ਭਾਈ।
ਉਹ ਛੇਤੀ ਵਗ ਜਾਓ ਓਏ।
ਉਹ ਪਹਿਲਾਂ ਤੂੰ ਦੱਸ ਭਾਈ, ਕਿਹਦਾ ਕੁਛ ਹੈ?
ਓ ਮੈਂ ਤਾਂ ਸੀਰੀ ਆ ਉਹਦਾ ਬਾਬੇ ਦਾ।
ਕਿਹਦਾ? ਬਾਬਾ ਕਿਹੜਾ?
ਓਹੋ, ਹੁਣ ਤੈਨੂੰ ਮੈਂ ਕਿਵੇਂ ਦੱਸਾਂ ਸਰਦਾਰਾ, ਉਹ ਜਿਹਨੂੰ ਤੁਸੀਂ ਨੇ ਕੁੜੀ ਵਿਆਹੀ ਹੋਈ ਆ ਬਾਬੇ ਨੂੰ।
ਉਹ ਤੂੰ ਕਿਹੜੀ ਕੁੜੀ, ਕਿਹੜੇ ਬਾਬੇ ਦੀ ਗੱਲ ਕਰਦਾ ਹੈ?
ਉਹ ਮੈਂ ਉਹ ਮੇਰਾ ਮਤਲਬ ਉਹ ਛੋਟੀ ਕੁੜੀ ਨਹੀਂ ਵਿਆਹੀ ਹੋਈ ਉਹ ਅ- ਅਮਰਤ ਬਾਬੇ ਨੂੰ।
ਅੱਛਾ, ਅਮਰਤ ਪਰਾਉਣੇ ਦੀ ਗੱਲ ਕਰਦਾ ਹੈ।
ਹਾਂ, ਉਹ ਮੇਰਾ ਤਾਂ ਬਾਬਾ ਲੱਗਦਾ ਹੈ। ਹਾਂ, ਓਏ ਤੂੰ ਗੱਲਾਂ ਮਕਾ ਸਰਦਾਰਾ, ਤੁਸੀਂ ਐ ਕਰੋ ਆਪਦਾ ਜੁੱਲੀ ਤਾਂ ਆਪਣਾ ਚੱਕੋ ਛੇਤੀ ਕਰਾ, ਬੁਲਾ ਲਾ ਮੁੰਡੇ ਮੰਡਿਆਂ ਨੂੰ ਜਿੰਨੇ ਕੁ ਹੈਗੇ ਨੇ ਤੁਹਾਡੇ।
ਅੱਛਾ, ਫਿਰ ਤੇਰਾ ਲੱਗਦਾ ਹੋਣਾ ਬਾਬਾ, ਸਾਡਾ ਤਾਂ ਪ੍ਰਾਹੁਣਾ ਹੋ ਗਿਆ ਉਹ। ਹਾਂ। ਤੇ ਆ ਭਾਈ, ਤੂੰ ਮੈਨੂੰ ਟਿਕਾਈ ਨਾ ਪੂਰੀ ਗੱਲ ਸਮਝਾ।
ਉਹ ਮੈਂ ਦੱਸਦਾ ਤੈਨੂੰ ਸਰਦਾਰਾ, ਪਤਾ ਕੀ ਹੈ ਨਾ, ਤੁਹਾਡਾ ਜਿਹੜਾ ਪ੍ਰਾਹੁਣਾ ਹੈ ਬਾਬਾ ਹੈ ਉਹ ਅਮਰਤ, ਉਹ ਤੁਹਾਡੀ ਕੁੜੀ ਨੂੰ ਖੇਤ ਬੁਲਾ ਕੇ ਮਾਰ ਕੇ ਦੱਬੂਗਾ ਅੱਜ।
ਹਾਂ। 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 ਅੱਛਾ।
ਹਾਂ, ਮੈਨੂੰ ਪੱਕਾ ਪਤਾ ਹੈ, ਗਰੰਟੀ ਹੈ, ਮੈਂ ਉਹਦਾ ਨੌਕਰ ਹਾਂ।
ਅੱਛਾ, ਉਹ ਨਿਕਲਿਓ ਬਾਹਰ।
ਹਾਂ। ਓਏ ਆ ਜਾਓ।
ਹਾਂ, ਕੀ ਹੋ ਗਿਆ ਬਾਪੂ? ਕੀ ਗਾ ਪਰਖੇ ਤੈਂ?
ਉਹ ਮੈਂ ਨਹੀਂ ਦੱਸਦਾ, ਇਹ ਤਾਂ ਸੁਣ ਪਈ ਆ, ਆਇਆ ਸੁਨੇਹਾ ਲੈ ਕੇ।
ਹਾਂ, ਓਏ ਓਏ ਮੈਂ ਛੋਟੇ ਬਾਬੇ ਕਾ ਸੀਰੀ।
ਸਾਡੇ ਬਾਬੇ ਦਾ ਸਿਰੀ।
ਓਏ ਓਹੋ,
ਓਏ ਬਾਬਾ ਨਹੀਂ, ਆਪਣੇ ਪਰੌਣੇ ਦਾ ਸੀਰੀ ਹੈ।
ਅੱਛਾ, ਹਾਂ ਹਾਂ, ਫਿਰ ਕੀ?
ਉਹ ਤੁਹਾਡੀ ਕੁੜੀ ਨੂੰ ਮਾਰੂ ਅੱਜ ਪ੍ਰਾਹੁਣਾ ਤੁਹਾਡਾ, ਖੇਤ ਲੈ ਜਾ ਕੇ ਦੱਬੂਗਾ ਨੂੰ ਮਾਰ ਕੇ। ਤੁਸੀਂ ਛੇਤੀ ਪਰ ਡਾਂਗਾ ਸੋਟੀਆਂ ਚੱਕ ਕੇ ਆਪਦੀਆਂ ਆ ਜਾਓ ਮੇਰੇ ਨਾਲ ਖੇਤ ਚੱਲ ਚੱਲ।
ਉਹ ਨਾਲੇ ਭੋਲੇ ਨੂੰ ਬੋਲ ਮਾਰਨ ਵਾਲੇ ਰਾਫਲ ਚੱਕ ਲੈ ਮੇਰੀ ਅੰਦਰ।
ਉਹ ਭੋਲੇ ਆ ਜਾ, ਰਾਫਲ ਆਪਣੇ ਕਿੱਥੇ? ਤਿੱਤਰ ਮਾਰਨੀ।
ਉਹ ਹੋਰ ਚੱਕ ਲੋ ਜਿਹੜਾ ਕੋਈ ਸਾਂਧ ਹੈ।
ਓਏ ਹੁਣ ਰਾਫਲ ਵੀ ਨਹੀਂ ਹੈਗੀ ਤੁਹਾਡੇ।
ਚੱਲ ਚੱਲ
ਓ ਭੋਲੇ, ਓ ਭੋਲੇ ਆ ਜਾ।
ਚੱਲ, ਛੇਤੀ ਕਰੋ।
ਕਿਹੜਾ ਭਾਈ ਭੋਲਾ?
ਓ ਸਟਾਰਟ ਕਰਾ ਦੇ ਪੜੋਈਆ, ਉੱਤੇ ਚੜ ਕੇ ਬਹਿ ਗਿਆ।
ਹਾਂ, ਸਟਾਰਟ ਕਰਾ ਦੋ, ਪਾ ਲੋ ਛੇਤੀ।
ਪਾ ਲੈ ਹੁਣ, ਦੇਖਦਾ ਕੀ ਹੈ, ਨੌਜਵਾਨ ਹੈ।
ਓ ਓ ਬਾਬਾ, ਆ ਕੱਪੜਾ ਤਾਂ ਛਿੱਟ ਦੇ।
ਓਏ ਓਏ ਪਾ ਲੈ, ਕੁ- ਕੁਛ ਕਰਨਾ ਦਾ ਕਨਾ।
ਓਏ ਮੇਰੇ ਬਾਬੇ ਦਾ ਤਾਂ ਐਡੀ ਕੁ ਚਾਬੀ ਨਾਲ ਸਟਾਰਟ ਹੋ ਜਾਂਦਾ ਹੈ।
ਓਏ ਤੂੰ ਹੱਥ ਪਾ ਇਹਨੂੰ, ਬਣਿਆ ਚਾਬੀ ਦਾ।
ਕੀ ਹੋ ਗਿਆ ਬਾਬੇ? ਓ, ਕੀ ਹੋ ਗਿਆ ਬਾਬੇ? ਓ ਸਰਦਾਰਾ, ਪਾ ਲੋ ਛੇਤੀ।
ਓ ਉਰੀ ਮਾਰ ਦੇਗਾ ਤੂੰ ਸਾਨੂੰ ਵੀ, ਕਿਹੜਾ ਕੁੜੀ ਨੂੰ ਬਚਵਾਵੇਂਗਾ?
ਓ ਪਾ ਲੋ ਛੇਤੀ,
ਪਾ ਲੈ ਕੱਢ ਕੇ।
ਪਾ ਲੋ, ਪਾ ਲੋ, ਪਾ ਲੋ ਛੇਤੀ, ਪਾ ਲੈ ਛੇਤੀ ਕਰ। ਓਏ ਦੂਜਾ ਦੂਜਾ ਲਿਆਣਾ ਸੀ ਸਰਦਾਰਾ, ਛੋਟੀ ਚਾਬੀ ਵਾਲਾ ਲਿਆਓ ਟਰੈਕਟਰ ਤੁਸੀਂ।
ਓਏ ਤੂੰ ਮਾਰ ਗੋਲੀ ਜਿਹੜੀ ਹੈਗੀ ਆ ਤੂੰ।
ਕੀ ਮੇਰੇ ਯਾਰ ਬਾਬੇ,
ਖਿੱਚਾ ਖਿੱਚਾ, ਉਧਰ ਹੋ ਕੇ ਖਿੱਚਾ, ਆ ਜਾ।
ਪਾ ਲੋ। ਪਾ ਕਿੱਥੇ ਕਿੱਧਰ ਆ?
ਖਿੱਚ ਲੈ ਕਿਸੇ ਪਾਸੇ ਹੱਥ ਦਾ ਪਾ ਲੈ।
ਏ ਨਾ, ਏ ਨਾ, ਏ ਹਾਂ ਹਾਂ, ਹੋਰ ਕਿੱਧਰ ਆ?
ਓਏ ਓਏ ਕਿੱਧਰ ਖਿੱਚੀ ਜਾਂਦਾ ਚਲਾ, ਇਧਰਲੇ ਪਾਸੇ ਆ।
ਹੋਰ ਕਿੱਧਰ ਕਿੱਧਰ? ਸੁੱਕ ਗਈ।
ਮਾਰ ਦੋ ਤਿੰਨ।
ਆ ਹੋ ਗਿਆ,
ਹੋ ਗਿਆ,
ਹੋ ਗਿਆ।
ਓਏ ਰੱਸਾ ਚੱਕ ਲੈ।
ਚੱਕ ਲੋ, ਚੱਕ ਲੋ।
ਚੱਲ ਛੇਤੀ ਛੇਤੀ।
ਉਹ ਬੋਲੇ ਨੂੰ ਬੋਲ ਮਾਰ ਲੈ।
ਆ ਜਾ ਭੋਲੇ।
ਚਲੋ ਭਾਈ, ਓ ਬੱਲੇ ਆਈ ਓਏ,
ਓਏ ਕੋਈ ਚੱਕਦਾ ਲੈ, ਉੱਤੇ ਚੜ ਕੇ ਬਹਿ ਗਿਆ।
ਓ ਬੱਲੇ ਨੂੰ ਬੁਲਾ ਲੋ। ਓ ਦਾ ਓ ਬੱਲੇ।
ਬਾਬੇ ਸਰਦਾਰਾ, ਚੱਲ ਚੱਲ ਸਰਦਾਰਾ।
ਓਏ ਉਹੀ ਨਾ ਗੱਲ ਪੈ ਜੀ।
ਨਹੀਂ ਚੱਲ।
ਉਹ ਬੋਲਾ ਕਿੱਥੇ ਆ?
ਉਹ ਲੈ ਆ ਜਾ ਛੇਤੀ ਭੋਲੇ ਓਏ।
ਓਏ ਆ ਜਾ, ਓਏ ਆ ਜਾ, ਆ ਜਾ ਬੋਲੇ ਛੇਤੀ।
ਚੱਲ ਤੂੰ ਚੱਲ, ਆ ਜੂਗਾ ਉਹ।
ਬੋਲ ਮਾਰ ਲੈ।
ਓਏ ਆ ਜਾ ਭੋਲੇ। ਓਏ ਕਿਹੜਾ ਭੋਲਾ ਤੁਹਾਡਾ ਧਰਮ ਤੋਂ? ਜਿੰਨੇ ਭੋਲੇ ਉਹਨੇ ਉਹੀ ਆਉਂਦੇ ਨਹੀਂ ਹੈਗਾ।
ਆ ਜਾ ਭੋਲੇ ਛੇਤੀ।
ਓਏ ਆ ਜਾ ਭੋਲੇ। ਓਏ ਆ ਗਿਆ।
ਓਏ ਆ ਗਿਆ।
ਚੱਲ ਚੱਲ ਚੱਲ।
ਆ ਜਾ, ਆ ਜਾ, ਚਲੋ ਚਲੋ।
ਲੈ ਪੌਣੇ ਚਾਰ ਹੋ ਗਏ, ਮੈਂ ਤਾਂ ਲੇਟ ਹੀ ਹੋ ਗਈ। ਆ ਨਵੀਂ ਵਿਪਤਾ ਸਿੜ ਗਈ, ਮੈਂ ਦੱਸ ਦਿੰਦੇ ਉਹ ਤੈਨੂੰ।
ਓ ਖਾ ਲੈ ਓਏ, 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 ਓ ਖਾ ਲੈ, ਖਾ, ਓ ਖਾ ਲੈ ਓਏ, ਖਾ ਲੈ, ਖਾ ਲੈ ਓਏ, ਓ ਖਾ ਲੈ ਓਏ, ਓ ਖਾ ਲੈ,
ਉਹ ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ। ਉਹ ਮੈਂ ਤੁਹਾਡੀ ਮਾਰੀ ਤਾਂ ਆਈ ਹਾਂ, ਗੱਲ ਤਾਂ ਸੁਣ ਲਓ। ਉਹ ਮੈਂ ਤੁਹਾਡੀ ਮਾਰੀ ਤਾਂ ਆਈ ਹਾਂ।
ਓ ਖਾ ਲੈ ਓਏ, ਓ ਖਾ ਲੈ ਓਏ, ਓ ਖਾ ਲੈ ਓਏ, ਓ ਖਾ ਲੈ ਓਏ, ਖਾ ਲਿਆ ਦੀ ਮੈਨੂੰ ਤਾਂ।
ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਉਹ ਗੱਲ ਸੁਣਿਆ, ਗੱਲ ਤਾਂ ਸੁਣ ਲਓ, ਗੱਲ ਤਾਂ
ਓਏ
ਓਏ ਕੀ
ਸੁਣ ਲਓ। ਉਹ ਕੀ ਹੋ ਗਿਆ ਤੁਹਾਨੂੰ?
ਓ ਮਾਰਤੀ ਕੁੜੀ ਨੂੰ, ਛੱਡੋ ਕੁੜੀਆਂ ਤੋਂ ਪਾਸੇ ਹੋ ਜਾ।
ਓਏ ਕੀ ਹੋ ਗਿਆ ਹੁਣ?
ਉਹ ਗੱਲ ਤਾਂ ਸੁਣ ਲਓ।
ਓ ਮੇਰੇ ਸਾਲੇ ਦੇਖ,
ਉਹ ਗੱਲ ਤਾਂ ਦੱਸ, ਤੁਹਾਨੂੰ ਕਿਹਨੇ ਬੁਲਾਇਆ?
ਓਏ ਮਾਰਾਂਗੇ ਕੌਣ ਇਹਨੂੰ?
ਮੇਰੀ ਗੱਲ ਤਾਂ ਸੁਣ ਲਓ, ਤੁਹਾਨੂੰ ਕਿਹਨੇ ਬੁਲਾਇਆ?
ਮੇਰੇ ਸਾਲੇ ਟਿਕਣਾ ਨਹੀਂ।
ਉਹ ਗੱਲ ਸੁਣ ਲਓ। ਉਹ ਹੋ ਕੀ ਗਿਆ?
ਉਹ ਗੱਲ ਸੁਣ ਲਓ, ਖੜ ਸੁਣ ਲਓ, ਪਰਾਉਣੇ ਦੀ ਵੀ ਸੁਣ ਲਓ।
ਗੱਲ ਤਾਂ ਸੁਣ ਲਓ।
ਉਹ ਬਸ
ਉਹ ਗੱਲ ਸੁਣ ਲਓ ਤੇ ਆ ਕੇ ਗੱਲ ਤਾਂ ਸੁਣ ਲਓ
ਕਿਉਂ ਮੈਂ
ਗੱਲ ਤਾਂ ਸੁਣ ਲਓ।
ਮੇਰੀ। ਮੇਰੀ ਗੱਲ ਸੁਣੋ ਮੇਰੀ।
ਉਹ ਲੈ ਕੇ ਆਇਆ,
ਉਹ ਗੱਲ ਸੁਣ ਲਓ ਪਹਿਲਾਂ ਫਿਰ।
ਉਹ ਗੱਲ ਸੁਣ ਲਓ ਪਹਿਲਾਂ, ਗੱਲ ਤਾਂ।
ਉਹ ਲੈ ਕੇ ਆਇਆ ਤੁਹਾਡਾ ਸੀਰੀ ਤਰਨਾਟ ਲੈ ਕੇ ਆਇਆ ਵੀ ਕੁੱਟੂ ਅੱਜ ਤੁਹਾਡੀ ਕੁੜੀ ਨੂੰ।
ਖੜ ਜਾ,
ਕਿਉਂ ਕੁੱਟਦੇ ਇਹ?
ਕੌਣ ਕਹਿੰਦਾ?
ਉਹਨੂੰ ਬੁਲਾਓ ਉਰੇ, ਉਰੇ ਬੁਲਾਓ ਉਹਨੂੰ।
ਓਏ ਹਲਕਰੀ ਦੀਗੀ।
ਕੌਣ ਕਹਿੰਦਾ ਮੈਂ ਕਿੱਥੋਂ ਹਲਕੀ ਆ? ਮੈਂ ਤਾਂ ਠੀਕ ਆ।
ਉਹ ਕਿਹੜੇ ਪਾਸੋਂ ਲੱਗਦਾ ਤੈਨੂੰ ਕੁੜੀ ਹਲਕਰੀ ਆ ਸਾਡੀ?
ਉਹ ਆਪਣਾ ਸੀਰੀ ਕਹਿੰਦਾ ਦੀ ਤਰਨਾਟਾ,
ਸੀਰੀ ਨੇ ਤਾਂ ਮੈਨੂੰ ਕਿਹਾ, ਕਹਿੰਦਾ ਕਿ ਉਹਦੇ ਖੁਰਕ ਪਈ ਪਈ ਅਜੀਬ ਲਾ ਦੇ ਜਾ ਕੇ, ਕਹਿੰਦਾ ਠੀਕ ਹੋ ਜੂ।
ਉਹੀ ਸਾਨੂੰ ਲੈ ਕੇ ਆਇਆ ਅੱਜ।
ਉਸੇ ਨੇ ਮੈਨੂੰ ਕਿਹਾ, ਕਹਿੰਦਾ ਉਹ ਖੇਤ ਆਂਦੀ ਆ, ਕਹਿੰਦਾ ਜੀਪ ਗੱਡੀ।
ਉਹਨੂੰ ਬੁਲਾਓ, ਕਿੱਥੇ ਬੈਠਾ ਉਰੀਆ ਫਿਰ।
ਬੁਲਾ ਉਹਨੂੰ ਕੰਜਰ ਨੂੰ, ਕਿੱਥੇ ਆ?
ਆਓ ਬੈਠੇ।
ਆਓ ਬੈਠੇ।
ਲਿਆ ਉਹਨੂੰ,
ਓਹੋ
ਪਤਾ ਨਹੀਂ ਇਹ ਜੇ ਸੱਗੀ ਪਰਾਂਦੇ ਕਿੱਥੋਂ ਲਿਆਉਂਦਾਗਾ
ਲਿਆ ਉਰੇ ਬੁਲਾ।
ਓਏ ਓਏ ਓ
ਖਰੀਦ ਕੇ।
ਮੇਰੀ ਉਹੀ ਗਰਦ ਕਢਵਾਤੀ।
ਓ ਮਾਰਨੇ ਮਾਰੀ ਨਾ ਮਾਰੀ।
ਹਾਂ
ਉਰੇ ਓਏ
ਨਾ ਤੈਂ ਸਾਡਾ ਕਿਉਂ ਕਲੇਸ਼ ਪਵਾਇਆਗਾ ਫਾਲਤੂ ਚ?
ਇਹਨੂੰ ਪੁੱਛੋ ਤੇ ਤੇਰੇ ਬੰਦੇ ਨੂੰ ਪੁੱਛ, ਤੇਰੇ ਬੰਦੇ ਨੂੰ
ਕੀ ਪੁੱਛੀਏ ਇਹਨੂੰ?
ਕੀ ਪੁੱਛੀਏ?
ਕੀ ਕੀ
ਹੈ।
ਕੀ? ਹਾਂ ਦੱਸ।
ਪੁੱਛੀਏ ਬੰਦੇ ਨੂੰ?
ਓਏ ਓਏ ਖੜ ਜਾ ਪਹਿਲਾਂ, ਹੱਥ ਨਾ ਜਾ, ਮੈਂ ਸਾਲਿਆਂ ਦੇ ਫੇਰ ਦੂੰਗਾ।
ਫਿਰ ਕਹੂੰਗਾ ਕਿਹਾ ਨਹੀਂ ਹੈਗਾ।
ਉਹ ਤੂੰ ਗੱਲ ਦੱਸ ਸਿੱਧਾ ਹੋ ਕੇ, ਗੱਲ ਦੱਸ ਸਿੱਧਾ ਹੋ ਕੇ।
ਨਾ ਗੱਲ ਕੀ ਆ, ਤੁਸੀਂ ਦੱਸੋ ਨਾ, ਤੁਸੀਂ ਦੱਸੋ ਕੀ ਗੱਲ ਆ?
ਤੇਰੇ ਤੇਰੇ ਨਾਲ
ਇਹ ਕਹਿੰਦਾ ਕਹਿੰਦਾ ਆਹ ਹਲਕਰੀ ਆ ਤੇਰੇ ਘਰ ਵਾਲੀ, ਕਹਿੰਦਾ ਉਹ ਜੀਭ ਲੈ ਕੇ ਆਊਗੀ ਕੱਢ ਕੇ, ਐਂ ਕਰੀ ਫਿਰਦੀ ਆ ਕਹਿੰਦਾ।
ਇਹ ਮੈਨੂੰ ਕਹਿ ਕੇ ਆਏਗਾ, ਕਹਿੰਦਾ ਉਹਦੇ ਖੁਰਕ ਪਈ ਪਈ ਆ, ਉਹਦੇ ਜੀਭ ਲਾ ਦੇ ਜਾ ਕੇ, ਕਹਿੰਦਾ ਕਿਸੇ ਸੰਤ ਨੇ ਕਿਹਾ ਟੂਣਾਗਾ।
ਤੈਂ ਕਿਹਾ ਓਏ ਤੂੰ ਕਲੇਸ਼ ਪਵਾਉਣਾ ਘਰ ਚ ਘਰ ਚ ਕੇ।
ਮੇ ਮੇਰੀ ਓ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ।
ਨਾ ਤੈਂ ਤੈਂ ਮੈਨੂੰ ਕਿਹਾ ਨਹੀਂ ਆ ਕੇ?
ਹਣ। ਓ ਜੱਟਾ, ਜਵਾਨੋਂ ਮੁੱਕਰ ਗਿਆ ਤੂੰ।
ਹਾਂ, ਉਹ ਕਿਹੜੀ ਜਵਾਨ ਕਰੀ ਤੀ ਤੈਂ?
ਓ ਜਵਾਨ ਤੇ ਰਹਿੰਦਾ, ਜਵਾਨ ਤੇ।
ਉਹ ਮੈਂ ਤਾਂ ਜਵਾਨ ਤੇ ਆਪਦੀ ਦੇ ਗੱਲ ਤਾਂ ਦੱਸ।
ਜਦੋਂ ਤੂੰ ਮੈਨੂੰ ਰਲਾਣ ਆਇਆ ਤੀ, ਤੇਰੇ ਨਾਲ ਗੱਲ ਖੋਲੀ ਤੀ ਵੀ ਸਾਲ ਦੇ ਵਿੱਚ ਇੱਕ ਚੁਗਲੀ ਮੈਂ ਲਾਉਂਗੀ ਲਾਉਂਗਾ, ਤੂੰ ਕਹਿੰਦਾ ਬਈ ਲਾ ਲਈ, ਠੀਕ ਹੈ?
ਹਾਂ, ਅੱਛਾ, ਉਹ ਮੈਂ ਤਾਂ ਭੁੱਲ ਗਿਆ ਦੀਆ,
ਭੁੱਲ ਗਿਆ ਤੀ, ਫਿਰ ਉਹ ਚੁਗਲੀ ਅੱਜ ਲਾਤੀ।
ਫੜ ਲੈ ਇਹ ਮੁੰਡਿਆ ਇਹਨੂੰ, ਛੱਡੀ ਵਾਲਾ
ਪੱਟ ਤਾਂ ਦੀ ਇਹਨੇ ਤਾਂ ਆਪਣਾ ਘਰ ਆ। ਦੇਖ ਲੈ,
ਕਿਹਾ ਤਾਂ ਹੈਗਾ ਸੀ ਇਹ ਜਿਹਾ ਸੱਗੀ ਪਰਾਂਦੇ ਤੋਂ ਕੀ ਕਰਾਉਣਾ ਸੀਗਾ।
ਫੜ ਲੈ ਇਹਨੂੰ, ਛੱਡਿਓ ਨਾ ਮੁੰਡਿਓ, ਫੜ ਲਓ।
ਉਦੋਂ ਸੀਰੀ ਨਹੀਂ ਮਿਲਦਾ ਦੀ ਹੋਰ
ਚੱਲ ਹਜੇ ਵੀ ਬਚਤ ਰਹੇਗੀ ਜੀ।
ਬਚਤ ਰਹਿ ਗਈ। ਚਲੋ।
ਹਾਂ।